ਇਹਨਾਂ ਦੇ ਕੰਮ ਦੀ ਗੱਲ ਵੀ ਮੈਨੂੰ ਕਰਨੀ ਪੈਣੀ ਹੈ। ਇੱਕ ਸਾਡੇ ਕੋਲੇ ਬੱਚਿਆਂ ਦੀਆਂ ਮਾਵਾਂ ਬੈਠੀਆਂ, ਉਹਨਾਂ ਦੇ ਕੰਮ ਦੀ ਗੱਲ ਵੀ ਮੈਨੂੰ ਕਰਨੀ ਪੈਣੀ ਹੈ। ਇੱਕ ਸਾਡੇ ਪਤਵੰਤੇ ਸੱਜਣ ਬੈਠੇ ਆ ਤੇ ਸਾਡੇ ਅਧਿਆਪਕ ਸਾਥੀ ਬੈਠੇ ਆ, ਇਹਨਾਂ ਸਾਰਿਆਂ ਦੇ ਕੰਮ ਦੀ ਗੱਲ ਵੀ ਆਪਾਂ ਨੂੰ ਕਰਨੀ ਪੈਣੀ ਹੈ, ਕਿਉਂਕਿ ਪਿੰਡ ਦਾ ਸਮੁੱਚਾ ਜਿਹੜਾ ਪ੍ਰਬੰਧ ਹੈ, ਉਹ ਪਿੰਡ ਦੇ ਪਤਵੰਤਿਆਂ ਦੀ ਦੇਖ ਰੇਖ ਹੇਠ ਅਧਿਆਪਕਾਂ ਵੱਲੋਂ ਸੰਭਾਲਿਆ ਹੋਇਆ, ਬੜਾ ਚੰਗਾ ਲੱਗਾ। ਨਾਲ ਹੀ ਬੱਚਿਆਂ ਨੂੰ ਜਿਸ ਤਰ੍ਹਾਂ ਇਹਨਾਂ ਦੇ ਸਿੱਖਿਅਤ ਕਰਤੇ ਕਰਤਾ ਅਧਿਆਪਕਾਂ ਨੇ ਕਲਾ ਇਹਨਾਂ ਨੂੰ ਕਲਾਵਾਂ ਦੇ ਨਾਲ, ਵੱਖ-ਵੱਖ ਦੇ ਨਾਲ ਇਹਨਾਂ ਨੂੰ ਸਿਖਾਇਆ, ਇਹਨਾਂ ਨੂੰ ਪੜ੍ਹਾਇਆ, ਇਹਨਾਂ ਨੂੰ ਮਾਸਟਰ ਬਣਾਇਆ, ਉਹਦੀ ਮੈਂ ਇੱਕ ਉਦਾਹਰਨ ਦੇ ਦਿਆਂ ਵੀ ਮੈਂ ਨੌਵੀਂ ਕਲਾਸ 'ਚ ਸੀ। ਜਦੋਂ ਦਸਵੀਂ ਦੀ ਵਿਦਾਇਗੀ ਪਾਰਟੀ ਹੋਣੀ ਸੀ ਤਾਂ ਮੈਨੂੰ ਮੌਕੇ ਤੇ ਮੇਰੇ ਅਧਿਆਪਕ ਨੇ ਅੰਦਰ ਲਿਜਾ ਕੇ ਉਹਨਾਂ ਦਾ ਧੰਨਵਾਦ ਕਰਨਾ ਸਿਖਾਇਆ ਸੀ ਵੀ ਤੂੰ ਧੰਨਵਾਦ ਕਰਨਾ ਹੈ। ਮੈਂ ਪਹਿਲਾਂ ਬਿਲਕੁਲ ਨਹੀਂ ਸੀ ਬੋਲਿਆ, ਪਰ ਉਸ ਦਿਨ ਤੋਂ ਮੇਰੀ ਜਿਵੇਂ ਜੱਗ ਖੁੱਲ੍ਹ ਜਾਂਦੀ ਹੁੰਦੀ ਆ, ਉਸ ਤਰ੍ਹਾਂ ਓਨੇ ਕੁ ਦੇ ਨਾਲ ਹੀ ਜੱਗ ਖੁੱਲ੍ਹ ਗਈ ਸੀ ਬੋਲਣ ਦੀ। ਤੇ ਜਿਹੜੇ ਛੋਟੇ ਬੱਚਿਆਂ ਨੂੰ ਤੁਸੀਂ ਅੱਜ ਸਟੇਜ ਤੇ ਚੜ੍ਹਾਤਾ ਹੈ, ਇਹਨਾਂ 'ਚ ਹੀ ਉਹ ਸਾਰੇ ਕਲਾਕਾਰ ਬੈਠੇ ਆ ਜਿਹੜੇ ਅੱਜ ਰਾਜ ਕਰਦੇ ਆ, ਭਾਵੇਂ ਉਹ ਬਾਲੀਵੁੱਡ ਹੋਵੇ ਤੇ ਭਾਵੇਂ ਹਾਲੀਵੁੱਡ ਹੋਵੇ, ਇਹਨਾਂ ਬੱਚਿਆਂ 'ਚੋਂ ਹੀ ਸਾਰਿਆਂ ਨੇ ਨਿਕਲਣਾ। ਮੈਂ ਇੱਕ ਤੁਹਾਡੇ ਨਾਲ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰਨ ਲੱਗਾ ਇਸ ਇਸ ਕੱਪੜੇ ਦੀ ਬਦੌਲਤ। ਭੈਣੋ ਮੇਰੀਓ, ਸਾਡੀਆਂ ਮਾਵਾਂ ਨੇ, ਸਾਡੀਆਂ ਦਾਦੀਆਂ ਨੇ ਅਨੇਕਾਂ ਬਾਗ, ਅਨੇਕਾਂ ਫੁਲਕਾਰੀਆਂ ਇਹੋ ਜਿਹੀਆਂ ਕੱਢ ਕੇ ਤੁਹਾਡੀਆਂ ਪੇਟੀਆਂ 'ਚ ਰੱਖੀਆਂ, ਇਸ ਵੇਲੇ ਦੇਖੀਆਂ ਹੋਣੀਆਂ। ਜੇਕਰ ਉਹ ਸਾਡੀ ਔਰਤ, ਇੱਕ ਪਾਸੋਂ ਫੜੀਂ ਪੁੱਤਰ ਮਾੜਾ ਜਿਹਾ, ਜੇਕਰ ਉਹ ਸਾਡੀ ਔਰਤ ਇਹ ਨਮੂਨਾ ਪਾ ਸਕਦੀ ਹੈ ਨਾ, ਨਮੂਨਾ, ਦੁਨੀਆ ਤੇ ਸਾਰਿਆਂ ਨਾਲੋਂ ਵੱਧ ਕਲਾ ਉਹ ਜਾਣਦੀ ਹੈ। ਜੇਕਰ ਉਹ ਨਮੂਨਾ ਪਾ ਸਕਦੀ ਹੈ ਅਨਪੜ੍ਹ ਔਰਤ ਜਿਹੜੀ ਇੱਕ ਦਿਨ ਵੀ ਸਕੂਲ ਨਹੀਂ ਗਈ, ਜੇਕਰ ਸਾਰਿਆਂ ਨਾਲੋਂ ਵਧੀਆ ਖਾਣਾ ਜਿਹੜਾ ਦੁਨੀਆ 'ਚ ਮਸ਼ਹੂਰ ਹੈ, ਜੇਕਰ ਉਹ ਬਣਾ ਸਕਦੀ ਹੈ ਅਨਪੜ੍ਹ ਹੁੰਦਿਆਂ, ਤਾਂ ਉਹਦੇ ਨਾਲ ਦੀ ਸੁਘੜ ਕੋਈ ਨਹੀਂ। ਮੈਂ ਇੱਕ ਛੋਟੀ ਜਿਹੀ ਗੱਲ ਕਰਦਿਆਂ, ਬਹੁਤ ਵੱਡੀ ਹੈ, ਪਰ ਸਾਡੇ ਪੰਜਾਬ ਦੇ ਨਾਲ ਦੀ ਗੋਹੇ ਦੀ ਪਾਥੀ ਵੀ ਸਾਰੀ ਦੁਨੀਆ 'ਚ ਨਹੀਂ ਪੱਥੀ ਜਾਂਦੀ। ਤੁਸੀਂ ਦੂਜਿਆਂ ਸੂਬਿਆਂ 'ਚ ਜਾ ਕੇ ਵੇਖ ਲਓ, ਉਹਨਾਂ ਨੂੰ ਵਿਚਾਰੀਆਂ ਨੂੰ ਪਾਥੀ ਪੱਥਣੀ ਵੀ ਨਹੀਂ ਆਉਂਦੀ। ਇਹ ਸਾਡੀਆਂ ਮਾਵਾਂ ਦੀਆਂ ਕਲਾ ਕਿਰਤਾਂ ਨੇ। ਇਹਦੇ 'ਚ ਇੱਕ ਗੱਲ ਛੁਪ ਗਈ, ਇੱਕ ਗੱਲ ਭੁੱਲ ਗਿਆ ਸਾਡਾ ਸਮਾਜ। ਸਾਡੇ ਨੰਬਰਦਾਰ ਸਾਹਿਬ ਬੈਠੇ ਐ। ਇੱਕ ਕਾਇਦਾ ਏ ਨੂਰ ਬਣਾਇਆ ਸੀ, ਪੁੱਤਰ ਸਵਾਲ ਲਾ, ਇੱਕ ਕਾਇਦਾ ਏ ਨੂਰ ਬਣਾਇਆ ਸੀ ਮਹਾਰਾਜਾ ਰਣਜੀਤ ਸਿੰਘ ਨੇ। ਸਾਰਾ ਸਮਾਜ ਬਣਾਤਾ ਸੀ ਉਸ ਕਾਇਦਾ ਏ ਨੂਰ ਦੇ ਨਾਲ। ਕੀ ਸੀ ਉਹ?